ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਧੰਨਵਾਦ ਇੱਕ ਵਾਰੀ ਫਿਰ ਅੱਜ ਦੇ ਪ੍ਰੋਗਰਾਮ ਵਿੱਚ। ਅੱਜ ਗੱਲ ਕਰਨ ਜਾ ਰਹੇ ਹਾਂ, ਗੱਲ ਕੀਤਿਆਂ ਦੂਰ ਜਾਂਦੀ ਹੈ। ਇਹ ਗੱਲ ਮੈਂ ਤੁਹਾਡੇ ਨਾਲ ਕਰਨ ਲੱਗਾ, ਪਰ ਤੁਸੀਂ ਕਿਸੇ ਨਾਲ ਕਰਨੀ ਨਹੀਂ। ਫਿਰ ਉਹੀ ਪਿੰਡਾਂ ਦੀ ਗੱਲ ਕਰਦੇ ਹਾਂ ਕਿ ਭੈਣੇ ਭੈਣੇ ਮੈਂ ਤੈਨੂੰ ਦੱਸਿਆ, ਤੂੰ ਕਿਸੇ ਨੂੰ ਅੱਗੇ ਦੱਸਣਾ ਨਹੀਂ। ਸੋ ਅੱਜ ਦਾ ਇਹ ਪ੍ਰੋਗਰਾਮ ਦਾ ਨਾਮ ਹੀ ਅਸੀਂ ਰੱਖਿਆ ਗੱਲ ਕੀਤਿਆਂ ਦੂਰ ਜਾਂਦੀ ਹੈ। ਕਿਸੇ ਨੂੰ ਦੱਸਣਾ ਨਹੀਂ, ਪਰ ਦੱਸਣਾ ਸਾਰਿਆਂ ਨੂੰ ਹੁੰਦਾ ਹੋਣਾ ਵਾਰੀ-ਵਾਰੀ ਉਸੇ ਭੈਣ ਨੇ। ਚਲੋ ਅੱਜ ਫਿਰ ਆਪਣੇ ਇਹਨਾਂ ਦੇਸ਼ਾਂ ਦੇ ਵਿੱਚ ਜਿੱਦਾਂ ਆਪਾਂ ਕਾਨੂੰਨ ਦੀ ਗੱਲ ਉਹ ਵੀ ਬਾਅਦ ਚ ਕਰਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ। ਇੱਥੇ ਸਟੋਰਾਂ ਦੇ ਵਿੱਚ ਲੋਕ ਜਾਂਦੇ ਨੇ। ਹੁਣ ਅੱਜ ਦੇ ਇਸ ਦੇ ਵਿੱਚ ਹੈ ਕਿ ਇੱਕ ਗਾਣਾ ਹੁੰਦਾ ਸੀ ਹੰਸਰਾਜ ਹੰਸ ਦਾ, ਚੋਰੀ ਤੇਰੀ ਫੜੀ ਗਈ। ਉਹ ਤੇ ਗਾਣਾ ਹੋਰ ਸੀ, ਸਾਨੂੰ ਤਾਂ ਕਹਿੰਦੀ ਸੀ ਤੈਨੂੰ ਨੱਚਣਾ ਨਹੀਂ ਆਉਂਦਾ ਤੇ ਪਰ ਚੋਰੀ ਤੇਰੀ ਫੜੀ ਗਈ। ਇਹ ਗਾਣੇ ਵਿੱਚ ਇਹ ਵੇ, ਇਹ ਇਹ ਗਾਣਾ ਨਹੀਂ, ਇਹ ਇੱਕ ਰਿਐਲਿਟੀ ਮੈਂ ਦੱਸਣ ਲੱਗਾ ਵੀ ਇਹਨਾਂ ਕੰਟਰੀਆਂ ਦੇ ਵਿੱਚ ਲੋਕ ਆ ਕੇ ਕਈ ਵਾਰੀ ਵੱਡੇ ਵੱਡੇ ਸਟੋਰ ਦੇਖਦੇ ਹਨ, ਸਟੋਰਾਂ 'ਤੇ ਵੇਖਦੇ ਹਨ ਕਿ ਸ਼ਾਇਦ ਆਲੇ ਦੁਆਲੇ ਕੋਈ ਖੜਾ ਨਹੀਂ, ਆਪਾਂ ਚੋਰੀ ਕਰ ਲਈਏ। ਪਰ ਇੱਥੇ ਬੰਦਿਆਂ ਨਾਲੋਂ ਜ਼ਿਆਦਾ ਕੈਮਰੇ ਲੱਗੇ ਹੁੰਦੇ ਸਟੋਰਾਂ 'ਤੇ। ਤੋ ਹੁਣ ਇੱਕ ਟਾਰਗੇਟ ਸਟੋਰ ਦੇ ਵਿੱਚ ਸਾਡੀ ਇੱਕ ਬੀਬੀ ਜਾਂਦੀ ਹੈ, ਸੱਤ ਅੱਠ ਘੰਟੇ ਘੁੰਮਦੀ ਹੈ। ਉਹ ਭਾਵੇਂ ਉੱਥੇ ਸਿਕਿਉਰਿਟੀ ਨਹੀਂ ਹੁੰਦੀ, ਉਹਨਾਂ ਦੇ ਰੂਮ ਦੇ ਵਿੱਚ ਬੰਦੇ ਕੈਮਰੇ ਦੇਖਦੇ ਹੁੰਦੇ ਨੇ। ਉਹ ਸਟੋਰਾਂ 'ਚ ਘੁੰਮਦੀ ਰਹਿੰਦੀ ਹੈ, ਹੌਲੀ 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 ਸਾਰਾ ਸਮਾਨ ਇਕੱਠਾ ਕਰਦੀ ਹੈ। ਸਮਾਨ ਇਕੱਠਾ ਕੋਈ ਆਲਮੋਸਟ ਹਜ਼ਾਰ ਕੁ ਡਾਲਰ ਦੇ ਲਾਗੇ ਚਾਗੇ ਸਮਾਨ ਇਕੱਠਾ ਕਰ ਲੈਂਦੀ ਹੈ। ਮੁੜ ਕੇ ਆ ਪਰਸ ਪੁਰਸ ਜਿਹਾ ਆਪਣਾ ਉੱਤੇ ਰੱਖ ਕੇ ਤੇ ਜਿੱਦਾਂ ਚੋਰੀ ਦੀ ਅੱਖ ਦੇ ਨਾਲ ਜਿਹੜੇ ਚੋਰੀ ਕਰਦੇ ਆ, ਫਿਰ ਚੋਰ ਚੋਰ ਤੇ ਅੱਖ ਹੁੰਦੀ ਹੈ ਨਾ, ਚੋਰੀ ਦੀ ਅੱਖ ਦੇ ਨਾਲ ਜਦੋਂ ਟਾਰਗੇਟ ਦੇ ਸਟੋਰ ਚੋਂ ਬਾਹਰ ਨਿਕਲਣ ਲੱਗਦੀ ਹੈ, ਬਾਹਰ ਨਿਕਲ ਜਾਂਦੀ ਹੈ, ਪਰ ਉਹਨੂੰ ਫਾਲੋ ਕਰਦੇ ਹੁੰਦੇ ਉਦੋਂ, ਕਿਉਂਕਿ ਇੱਥੇ ਦਾ ਕਾਨੂੰਨ ਹੈ, ਜੇ ਅੰਦਰ ਉਹਨੂੰ ਕਹਿ ਦਿੰਦੇ ਉਹਨੇ ਕਹਿਣਾ ਮੈਂ ਤਾਂ ਪੈਸੇ ਦੇਣੇ ਸੀ ਤੇ ਜੇ ਮੈਂ ਲੈਣਾ ਨਹੀਂ ਸੀ। ਉਹ ਜਦੋਂ ਸਾਰੀਆਂ ਉਹਨਾਂ ਦੀਆਂ ਬਾਰਡਰ ਲਾਈਨ ਜਿੱਥੋਂ ਇੱਕ ਬੰਦਾ ਪੇ ਕਰਕੇ ਅੱਗੇ ਚਲੇ ਜਾਂਦਾ ਤੇ ਉੱਥੇ ਫਿਰ ਜਦੋਂ ਪਹੁੰਚ ਜਾਂਦੀ ਹੈ ਤਾਂ ਫਿਰ ਉੱਥੇ ਸਿਕਿਉਰਿਟੀ ਵਾਲੇ ਉਹਨੂੰ ਲੈਂਦੇ ਫੜ, ਫਿਰ ਉਹਨੂੰ ਫੜ ਕੇ ਪਿੱਛੇ ਲਿਆਉਂਦੇ ਤੇ ਉਹਨੂੰ ਬਿਠਾਉਂਦੇ ਕਮਰੇ 'ਚ। ਫਿਰ ਪੁੱਛਦੇ ਕਿਉਂ, ਉਹ ਕਹਿੰਦੀ ਕਿਉਂ ਬਿਠਾਇਆ? ਉਹ ਕਹਿੰਦੇ ਜਿਹੜਾ ਤੂੰ ਸੱਤ ਘੰਟੇ ਇੱਥੇ ਇੱਕ ਤੇ ਏਸੀ ਦਾ ਆਨੰਦ ਮਾਣਿਆ ਘਰੋਂ ਆ ਕੇ ਤੇ ਦੂਸਰਾ ਇੱਥੇ ਚੋਰੀ ਕਰਕੇ ਕੱਪੜੇ ਲਿਜਾ ਰਹੀ ਸੀ। ਉਹ ਕਹਿੰਦੇ ਮੈਨੂੰ ਤਾਂ ਪਤਾ ਨਹੀਂ ਲੱਗਿਆ ਕਿ ਮੈਂ ਬਾਹਰ ਆ ਗਈ ਹਾਂ। ਉਹ ਕਹਿੰਦੇ ਤੈਨੂੰ ਸਾਰਾ ਪਤਾ, ਪਤਾ ਕਿਉਂ ਨਹੀਂ ਲੱਗਿਆ? ਉਹ ਫਿਰ ਉਹਨੂੰ ਕਮਰੇ 'ਚ ਬਿਠਾਉਂਦੇ, ਫਿਰ ਕਹਿੰਦੀ ਮੈਨੂੰ ਮੇਰੇ ਘਰ ਨਾ ਪਤਾ ਲੱਗੇ, ਮੈਨੂੰ ਛੱਡ ਦਿਓ ਛੇਤੀ, ਮੈਨੂੰ ਦੱਸਿਓ ਨਾ, ਜੇ ਤੁਸੀਂ ਕਹਿੰਦੇ ਹੋ ਮੈਂ ਪੇ ਕਰ ਦੇਣੀ ਆ, I have no problem to pay. ਉਹ ਕਹਿੰਦੇ ਹੁਣ ਪੇ ਨਹੀਂ ਕਰਨੇ, ਹੁਣ ਹੋਏਗੀ ਕਾਨੂੰਨੀ ਕਾਰਵਾਈ। ਉਹਦੇ ਨਾਲ ਕੁਐਸਚਨ ਆਨਸਰ ਕਰਦੇ, ਉਹਨੂੰ ਬਾਅਦ ਦੇ ਵਿੱਚ ਘੰਟਾ ਦੋ ਘੰਟੇ ਹੱਥ ਕੜੀਆਂ ਲਾਉਂਦੇ, ਹੱਥ ਕੜੀਆਂ ਲਾ ਕੇ ਉਹਦਾ ਜਿੰਨਾ ਸਾਰਾ ਪੇਪਰ ਵਰਕ ਕਰਦੇ ਨੇ, ਉਹ ਪੇਪਰ ਵਰਕ ਕਰਕੇ ਸਾਰਾ ਉਹਦੇ ਦੇ ਉੱਤੇ ਜਿਹੜੀ ਚਾਰਜ ਉੱਤੇ ਚਾਰਜ ਲੱਗਦੇ ਚੋਰੀ ਦੇ। ਸੋ ਇਹਨਾਂ ਸਟੋਰਾਂ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ, ਕਿਉਂਕਿ ਜਿਹੜੀਆਂ ਚੋਰੀ ਦੀਆਂ ਆਦਤਾਂ ਹੁੰਦੀਆਂ, ਕਈ ਵਾਰੀ ਨਾਲ ਹੀ ਚਲੇ ਜਾਂਦੀਆਂ ਤੇ ਬੰਦਾ ਸੋਚਦਾ ਕਿਸੇ ਨੂੰ ਪਤਾ ਨਹੀਂ, ਪਰ ਉਹਦੇ ਨਾਲ ਤੁਹਾਡਾ ਜਿਹੜਾ ਇੱਕ ਰੈਕੋਰਡ ਖਰਾਬ ਹੁੰਦਾ, ਦੂਜੀ ਕਮਿਊਨਿਟੀ ਦੀ ਬਦਨਾਮੀ ਹੁੰਦੀ ਹੈ। ਫਿਰ ਉਹ ਸਾਰੇ ਲੋਕੀ ਕਹਿੰਦੇ ਵੀ ਇਹ ਕਿੱਥੋਂ ਸੀ, ਕਿ ਕਿਹੜੀ ਜਗ੍ਹਾ ਤੇ ਜਿਹੜੇ ਚੋਰ ਆਏ। ਫਿਰ ਕੋਈ ਬਹਾਨੇ ਬਣਾਉਣ ਦਾ ਫਾਇਦਾ ਨਹੀਂ, ਮੈਂ ਆਪਣੀ ਭੈਣ ਨੂੰ ਭੇਜਣੇ ਸੀ, ਮੈਂ ਉਹਨੂੰ ਭੇਜਣੇ ਸੀ, ਜੇ ਭੇਜਣੇ ਸੀ ਚੋਰੀ ਕਰਕੇ ਭੇਜਣੇ ਸੀ। ਸੋ ਇੱਦਾਂ ਇੱਕ ਆਪਣੇ ਸਟੋਰ ਦੇ ਉੱਤੋਂ, ਟਾਰਗੇਟ ਦੇ ਉੱਤੋਂ ਇੱਕ ਇੰਡੀਅਨ ਜਿਹੜੀ ਲੇਡੀ ਉਹ ਫੜੀ ਗਈ ਹੈ। ਸੋ ਬਹੁਤ ਜ਼ਿਆਦਾ ਆ ਉਸਨੇ ਮਿੰਨਤਾਂ ਤਰਲੇ ਕੀਤੀਆਂ, ਮੇਰੇ ਘਰ ਨਾ ਪਤਾ ਲੱਗਿਆ, ਮੇਰੀ ਕੁੜੀ ਨੂੰ ਨਾ ਪਤਾ ਲੱਗਿਆ, ਮੇਰੇ ਘਰ ਵਾਲੇ ਨੂੰ ਪਤਾ ਲੱਗੇ। ਫਿਰ ਜਦੋਂ ਘਰ ਵਾਲਿਆਂ ਨੇ ਵੇਟ ਕਰਨਾ ਕਿ ਅੱਜ ਆਈ ਨਹੀਂ ਤਾਂ ਪਤਾ ਤਾਂ ਲੱਗਣਾ ਹੀ ਹੈ। ਸੋ ਚੋਰੀ ਕਰਨ ਤੋਂ ਪਹਿਲਾਂ ਸੋਚਿਆ ਕਰੋ, ਪਹਿਲੀ ਗੱਲ ਇਹੋ ਜਿਹਾ ਕੰਮ ਨਾ ਕਰੋ। ਇਹਨਾਂ ਕੰਟਰੀਆਂ 'ਚ ਮਿਹਨਤ ਕਰਕੇ ਤੁਹਾਨੂੰ ਸਭ ਕੁਝ ਮਿਲਦਾ ਹੈ, ਗੌਰਮੈਂਟ ਸਭ ਕੁਝ ਦਿੰਦੀ ਹੈ, ਕਿਉਂ ਚੋਰੀਆਂ ਕਰਦੇ ਹੋ? ਇੱਕ ਹੋਰ ਤੁਹਾਨੂੰ ਮੈਂ ਗੱਲ ਸੁਣਾਉਣਾ, ਇਹ ਤੇ ਛੋਟੀ ਜਿਹੀ ਚੋਰੀ ਸੀ। ਇੱਕ ਸਾਡੇ ਭਾਈ ਸਾਹਿਬ ਨੇ, ਤੁਹਾਨੂੰ ਪਤਾ ਕਿ ਇੱਥੇ ਇਸ ਕੰਟਰੀ 'ਚ ਕ੍ਰੈਡਿਟ ਬੜਾ ਚੱਲਦਾ, ਜਿਹਦਾ ਕ੍ਰੈਡਿਟ ਨਹੀਂ ਤੇ ਕੁਛ ਵੀ ਨਹੀਂ ਹੈਗਾ। ਉਹਨੇ ਆਪਣਾ ਚੰਗਾ ਕ੍ਰੈਡਿਟ ਬਣਾਇਆ, ਉਹਨੇ ਚੰਗਾ ਕ੍ਰੈਡਿਟ ਬਣਾ ਕੇ ਬੈਂਕ ਦੇ ਅਕਾਊਂਟ ਦੇ ਵੀ ਜਿਹੜੇ ਪੇਪਰ ਇੱਦਾਂ ਦੇ ਬਣਾ ਲਏ ਕਿ ਜਿਹੜਾ ਬੜੀ ਵੱਡੀ ਉਹਦੀ ਹੈਗੀ ਹੈ ਆਉਣੀ ਜਾਣੀ ਹੈ ਪੈਸੇ ਦੀ, ਕਿ ਇੰਨੇ ਮਿਲੀਅਨ ਨੂੰ ਉਹ ਵਰਥ ਕਰਦਾ। ਉਸ ਤੋਂ ਬਾਅਦ ਕਾਰਡ ਕੂਡ ਬਣਾਏ। ਜਦੋਂ ਚੰਗੀ ਉਹਨਾਂ ਨੇ ਉਹ ਸਭ ਕੁਛ ਬਣਾ ਲਿਆ, ਉਸ ਬਣਾਉਣ ਤੋਂ ਬਾਅਦ ਫਿਰ ਉਹਨਾਂ ਨੇ ਲੋਨ ਲੈਣਾ ਸ਼ੁਰੂ ਕੀਤਾ। ਫਿਰ ਲੋਨ ਲੈ ਕੇ ਹੌਲੀ ਹੌਲੀ ਉਹਨੇ ਏਡੀ ਵੱਡੀ ਕੰਪਨੀ ਬਣਾ ਲਈ ਜਿਹੜੀ ਕਿ ਹੰਡਰਡ ਮਿਲੀਅਨ ਤੱਕ ਜਿਹੜੀ ਪਹੁੰਚ ਗਈ ਸੀ। ਬਾਅਦ ਵਿੱਚ ਉਹਨੇ ਦੇਖਿਆ ਜਦੋਂ ਕਿ ਹੁਣ ਆਪਣੀ ਗੱਲ ਗਈ ਹੈ ਬਣ, ਸੋ ਹੰਡਰਡ ਮਿਲੀਅਨ ਦੇ ਫਰਾਡ ਦੇ ਵਿੱਚ ਸਾਡੇ ਇੱਕ ਜਿਹੜੇ ਭਾਈ ਸਾਹਿਬ ਦੀ ਉਮਰ ਜਿਹੜੀ ਅੜਤਾਲੀ ਸਾਲ ਹੈ, ਨਾਂ ਉਹਨਾਂ ਦਾ ਹੈਗਾ ਪਰਮਜੀਤ ਸਿੰਘ ਪਰਮਾਰ, ਤੁਸੀਂ ਗੂਗਲ ਕਰਕੇ ਦੇਖ ਸਕਦੇ ਹੋ। ਸੋ ਉਹਨਾਂ ਦੇ ਨਾਲ ਦੋ ਹੋਰ ਸਨ ਜਿਹੜੇ ਦੋ ਭਗੌੜੇ ਨੇ, ਅਜੇ ਤੱਕ ਫੜੇ ਨਹੀਂ ਗਏ। ਸੋ ਨਿਊ ਜਰਸੀ ਵਿੱਚ ਰਹਿੰਦੇ ਅੜਤਾਲੀ ਸਾਲਾ ਪਰਮਜੀਤ ਪਰਮਾਰ ਜਿਹੜੇ ਨੇ, ਉਹਨਾਂ ਨੇ ਆਲਮੋਸਟ ਹੰਡਰਡ ਮਿਲੀਅਨ ਦੇ ਫਰਾਡ ਦੇ ਵਿੱਚ ਉਹਨਾਂ ਨੂੰ ਕੀਤਾ ਗਿਆ arrest. Fake document, fake company, fake statement ਆ, ਸਭ ਕੁਝ ਫੇਕ ਬਣਾਇਆ ਸੀ ਬੈਂਕ ਵਧਾ ਵਧਾ ਕੇ। ਸੋ ਇਹ ਇੱਕ ਬੜਾ ਵੱਡਾ ਕ੍ਰਾਈਮ ਹੈ। ਉਹ ਵੀ ਇੱਕ ਜਿਹੜੇ ਆਪਾਂ ਕਹਿੰਦੇ ਹੁੰਦੇ ਨਾ ਕਿ ਰਾਤੋਂ ਰਾਤ ਅਮੀਰ ਹੋਣਾ, ਇਹ ਤਾਂ ਇਹਨਾਂ ਨੇ ਤਾਂ ਰਾਤੋਂ ਰਾਤ ਅਮੀਰ ਨਹੀਂ, ਇਹਨਾਂ ਤੇ ਮਿਹਨਤ ਕੀਤੀ ਪੁੱਠੇ ਪਾਸੇ ਕਈ ਚੀਜ਼ਾਂ ਜਾਣ ਦੀ। ਸੋ ਇਹ ਵੀ ਇੱਕ ਅਰੈਸਟ ਹੋਈ ਜੇ। ਇੱਕ ਹੋਰ ਜਿੱਦਾਂ ਪਿੱਛੇ ਜੀ ਮੈਂ ਤੁਹਾਨੂੰ ਇੱਕ ਕੰਸਟਰਕਸ਼ਨ ਦੀ ਵੀ ਸੁਣਾਈ ਸੀ, ਉਹਨਾਂ ਦੇ ਵਿੱਚ ਵੀ ਕਾਫੀ ਤੇਰਾਂ ਮਿਲੀਅਨ ਦਾ ਜਿਹੜਾ ਫਰਾਡ, ਉਹ ਵੀ ਆਪਣੇ ਬੰਦੇ ਫੜੇ ਗਏ ਸੀ। ਇੱਕ ਹੁਣ ਕੈਲੀਫੋਰਨੀਆ ਦੇ ਵਿੱਚ ਜਦੋਂ ਕੋਈ ਤੁਹਾਡੇ ਸਟੋਰ ਹੁੰਦੇ ਨੇ ਜਾਂ ਲਾਟੋ ਹੁੰਦੀਆਂ, ਕਈ ਵਾਰੀ ਉਹਨਾਂ ਦਾ ਜਿਹੜਾ ਹਿਸਾਬ ਕਿਤਾਬ ਰੱਖਣਾ ਸਾਡੇ ਵਰਗੇ ਬੰਦੇ ਲਈ ਸੌਖਾ ਨਹੀਂ ਹੁੰਦਾ। ਉਹਦੇ ਲਈ ਫਿਰ ਗੁਜਰਾਤੀ ਦਿਮਾਗ ਚਾਹੀਦਾ, ਕੱਲੀ ਕੱਲੀ ਪੈਨੀ ਜਿੱਦਾਂ ਉਹ ਹਿਸਾਬ ਕਰਦੇ ਆ। ਉਹਦੇ ਵਿੱਚ ਫਿਰ ਆਪਣੇ ਬੰਦੇ ਜਿਹੜੇ ਕਈ ਵਾਰੀ ਸਟੋਰਾਂ 'ਤੇ ਕੰਮ ਕਰਦੇ ਨਾ, ਉਹ ਫਿਰ ਲਾਟੋ ਲੂਟੋ ਤੋਂ ਪੈਸੇ ਵੀ ਕੱਢਣ ਲੱਗ ਪੈਂਦੇ। ਕੈਮਰੇ ਲੱਗੇ ਨੇ, ਕੈਮਰਿਆਂ ਦੇ ਵਿੱਚ ਇੱਕ ਇੱਕ ਆਪਣਾ ਭਾਈ ਸਾਹਿਬ ਗ੍ਰੀਨ ਰੰਗ ਦੀ, ਹਰੇ ਰੰਗ ਦੀ, ਤੋਤੇ ਰੰਗੀ ਉਹਨੇ ਬੰਨੀ ਹੈ ਪੱਗ, ਤੇ ਪੰਜ ਸੌ ਡਾਲਰ ਦੀਆਂ ਲਾਟੋ ਦੇ ਵਿੱਚੋਂ ਪੈਸੇ ਕੱਢਦਾ, ਉਹ ਵੀ ਫੜਿਆ ਗਿਆ ਜੀ। ਸੋ ਇਹ ਹੁਣ ਜਦੋਂ ਪਤਾ ਕਿ ਇਸ ਕੰਟਰੀ ਦੇ ਵਿੱਚ ਕਾਨੂੰਨ ਇਦਾਂ ਦੇ ਬਣ ਰਹੇ ਨੇ, ਜਦੋਂ ਤੁਹਾਡੇ ਤੇ ਇਦਾਂ ਦੇ ਕੇਸ ਚੋਰੀ ਦਾ ਜਾਂ ਦੂਜੇ ਕੇਸ ਪਈ ਜਾਣਗੇ, ਉਹ ਤੁਹਾਡਾ ਜਿਹੜਾ ਫਿਊਚਰ ਹੈ, ਤੁਹਾਡਾ ਕ੍ਰੈਡਿਟ ਵੀ ਖਰਾਬ ਹੋਏਗਾ ਅ- ਅਤੇ ਤੁਹਾਨੂੰ ਇਸ ਕੰਟਰੀ ਦੇ ਵਿੱਚੋਂ, ਜਿੱਦਾਂ ਹੁਣ ਤੁਹਾਨੂੰ ਦੇਖਿਆ ਹੀ ਹੈ ਕਿ ਬੜੇ ਬੜੇ ਲੋਕਾਂ ਨੂੰ ਜਿਹੜਾ ਡਿਪੋਰਟ ਵੀ ਕਰ ਰਹੇ ਨੇ। ਪਿੱਛੇ ਜਿਹੇ ਇੱਕ ਆਪਣਾ ਮੁੰਡਾ ਜਿਹੜਾ ਤਰੀਕ ਤੇ ਵੀ ਗਿਆ ਸੀ, ਅ, ਉਹਨੂੰ ਵੀ ਉੱਥੋਂ ਫੜਿਆ ਗਿਆ। ਉਹ ਸਿਟੀਜ਼ਨ ਸੀ। ਉਹ ਸਿਟੀਜ਼ਨ ਹੋਣ ਦੇ ਬਾਅਦ ਉਹਦੇ ਵੀਹ ਬਾਈ ਉਹਦੇ ਅ, ਕੇਸ ਚੱਲਦੇ ਸੀ, ਉਹਦੇ ਚਾਰਜ ਲੱਗੇ ਸੀ। ਕਈ ਕੇਸਾਂ ਦੇ ਵਿੱਚ ਉਹ ਅਪੀਲ ਉਹ ਉਹ ਗਿਆ ਹੀ ਨਹੀਂ ਸੀ ਕੋਰਟ ਦੇ ਵਿੱਚ, ਉਹਨੇ ਐਂਟਰੀ ਨਹੀਂ ਸੀ ਕੀਤੀ। ਸੋ ਇਦਾਂ ਦੀਆਂ ਗੱਲਾਂ ਕਰਕੇ ਫਿਰ ਉੱਥੇ ਉਹਨੂੰ ਵੀ ਅਰੈਸਟ ਕੀਤਾ ਗਿਆ ਸੀ। ਸੋ ਅੱਜ ਹੁਣ ਜਿਹੜਾ ਸਮਾਂ ਹੈ, ਅ, ਸਮਾਂ ਤੇ ਹਮੇਸ਼ਾ ਹੀ ਕਹਿੰਦੇ ਹਨ "Honesty is the best policy", ਪਰ ਸਮਾਂ ਵਿਚਾਰਨ ਦਾ ਅ, ਇਹੋ ਜਿਹੀਆਂ, ਖਾਸ ਕਰਕੇ ਇਹੋ ਜਿਹੀਆਂ ਜਿਹੜੀਆਂ ਸਟੋਰਾਂ ਤੋਂ ਚੋਰੀਆਂ, ਮੈਸੀ ਦੇ ਸਟੋਰਾਂ ਤੋਂ ਚੋਰੀ, ਟਾਰਗੇਟ ਦੇ ਹੋ, ਬਰਲਿੰਗਟਨ ਫੈਕਟਰੀ ਦੇ ਹੋ, ਸੀ ਜਿਹੜੇ ਵੱਡੇ ਵੱਡੇ ਸਟੋਰਾਂ ਦਾ, ਇਹਨਾਂ ਦੇ ਵਿੱਚ ਸਾਡੇ ਇਕੱਲੇ ਜਿਹੜੇ ਸਾਡੇ ਬ- ਜਿਹੜੇ ਅ, ਮਰਦ ਨਹੀਂ, ਇਹਦੇ ਵਿੱਚ ਬੀਬੀਆਂ ਵੀ ਬਰਾਬਰ ਦੀਆਂ ਹਿੱਸੇਦਾਰ ਹੈ। ਅ, ਕਈ ਕਈ ਇੱਥੇ ਵੀ ਮੈਂ ਦੇਖਿਆ, ਖਾਸ ਕਰਕੇ ਅਸੀਂ ਨਿਊਯਾਰਕ 'ਚ ਰਹਿੰਦੇ ਹਾਂ, ਇੱਥੇ ਵੀ ਇੱਕ ਦੋ ਵਾਰੀ ਬੀਬੀਆਂ ਜਿਹੜੀਆਂ ਫੜੀਆਂ ਗਈਆਂ ਸਨ ਕੱਪੜੇ ਚੋਰੀ ਕਰਦਿਆਂ। ਕਈ ਕੱਪੜੇ ਸਟੋਰ ਤੋਂ ਲੈ ਆਉਂਦੇ ਨੇ, ਆ ਉਹ ਕਰ ਕੁਰ ਕੇ ਤੇ ਮੁੜ ਕੇ ਜਾ ਕੇ ਉਹ- ਉਹਦਾ ਉੱਤੇ ਲ- ਲੱਗਾ ਹੁੰਦਾ ਜਿਹੜਾ ਲੌਕ ਲੂਕ ਜਿਹਾ ਲਵਾ ਕੇ, ਬਾਅਦ ਦੇ ਵਿੱਚ ਦੋ ਦੋ ਤਿੰਨ ਦਿਨ ਲੈ ਆਉਂਦੇ, ਇੱਕ ਚੇਂਜ ਕਰ। ਇੱਦਾਂ ਇੱਦਾਂ ਦੇ ਕਈ ਜਿਹੜੇ ਚੋਰ ਜੇ ਉਹਨਾਂ ਨੇ ਕਈ ਤਰੀਕੇ ਲੱਭੇ ਆ, ਪਰ ਹੌਲੀ ਹੌਲੀ ਉਹ ਤਰੀਕੇ ਸਾਰੇ ਖਤਮ ਹੁੰਦੇ ਜਾਂਦੇ। ਸੋ ਮੈਂ ਇੱਕ ਇੱਕ ਤੁਹਾਨੂੰ ਵੇਕਅਪ ਕਾਲ ਸੀ, ਪਰ ਪਲੀਜ਼ ਇਹ ਜਿਹੜੇ ਕੰਮ ਤੁਸੀਂ ਕਰਦੇ ਹੋ, ਚੋਰੀਆਂ ਚੋਰੀਆਂ ਕਰਨੀਆਂ ਛੱਡ ਦਿਓ। ਇਹਦੇ ਨਾਲ ਤੁਹਾਡਾ ਜਿਹੜਾ ਫਿਊਚਰ ਹੈ, ਇਹ ਬੜਾ ਨੁਕਸਾਨ ਹੋਣਾ ਤੇ ਕੱਲ੍ਹ ਨੂੰ ਤੁਹਾਡੇ ਤੇ ਧੱਬਾ ਵੀ ਲੱਗ ਜਾਣਾ, ਤੁਹਾਡਾ ਕ੍ਰੈਡਿਟ ਵੀ ਖਰਾਬ ਹੋ ਜਾਣਾ ਤੇ ਤੁਹਾਡੇ ਪੱਲੇ ਕੁਛ ਨਹੀਂ ਪੈਣਾ। ਸੋ ਜਿੰਨਾ ਕੁ ਹੈਗਾ, ਜੇ ਬਹੁਤੇ ਪੈਸੇ ਨਹੀਂ ਤੇ ਛੋਟੇ ਸਟੋਰ ਤੇ ਚੱਲ ਜਾਓ, ਜੇ ਅਸੀਂ ਪੈਨੀ ਚੱਲ ਜਾਓ, ਦੂਜੇ ਚੱਲ ਜਾਓ, ਅਹ ਜਿੱਥੇ ਬਰਲਿੰਗਟਨ ਫੈਕਟਰੀ ਚੱਲ ਜਾਓ, ਜਿੱਥੇ ਪੱਚੀ ਤੀਹ ਡਾਲਰ ਦੀ ਪੈਂਟ ਆ ਜਾਂਦੀ ਹੈ, ਕੱਪੜੇ ਸਸਤੇ ਆ ਜਾਂਦੇ। ਜ਼ਰੂਰੀ ਆਪਾਂ ਵੱਡੇ ਵੱਡੇ ਬਨਾਨਾ ਰਿਪਬਲਿਕ ਜਾਂ ਅ, ਮੈਸੀ ਵੀ ਚਲੋ ਥੋੜ੍ਹਾ ਜਿਹਾ ਅਫੋਰਡੇਬਲ ਹੋਵੇ, ਜਿੱਦਾਂ ਦਾ ਤੁਹਾਡੀ ਪਾਕਟ ਇਜਾਜ਼ਤ ਦਿੰਦੀ ਹੈ, ਉੱਦਾਂ ਦੇ ਸਟੋਰ ਦੇ ਵਿੱਚੋਂ ਸ਼ੋਪਿੰਗ ਕਰ ਲਓ, ਕਿ ਆਪਾਂ ਲੋਕਾਂ ਨੂੰ ਦਿਖਾਉਣ ਦੇ ਕਰਕੇ ਅ, ਵੀ ਸਾਡਾ ਅ, ਚੰਗੇ ਕੱਪੜੇ ਜਾਂ ਚੰਗੀਆਂ ਚੀਜ਼ਾਂ ਜਾਂ ਚੰਗੀਆਂ ਘੜੀਆਂ ਜਾਂ ਵੱਡੀਆਂ ਵੱਡੀਆਂ ਐਨਕਾਂ ਚੋਰੀ ਦੀਆਂ ਪਾਉਣ ਦੇ ਨਾਲੋਂ, ਐਨਕਾਂ ਭਾਵੇਂ ਗਲਾਸਾਂ ਤੋਂ ਬਗੈਰ ਹੀ, ਜਾਂ ਮੇਰੇ ਵਾਂਗੂ ਮੇਰੇ ਕੋਲ ਐਨਕਾਂ ਹੈ ਹੀ ਨਹੀਂ ਗਾ, ਤਾਂ ਵੀ ਕੰਮ ਚੱਲੀ ਜਾਂਦਾ ਨਾ, ਤੇ ਉਹ ਨਾ ਲਿਆ ਕਰੋ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਇਹ ਗੱਲਾਂ ਜਿਹੜੀਆਂ ਇਹ ਇਹ ਰੀਅਲ ਸਾਰੀਆਂ ਸਟੋਰੀਆਂ ਨੇ। ਮੈਂ ਮੈਂ ਕੋਸ਼ਿਸ਼ ਕਰਾਂਗਾ ਇਹਦੇ ਵਿੱਚ ਜੇ ਸਾਨੂੰ ਕਾਪੀਰਾਈਟ ਨੇ ਨਾ ਥੋੜ੍ਹਾ ਜਿਹਾ ਤੰਗ ਕੀਤਾ ਤੇ ਮੈਂ ਉਹਨਾਂ ਦੀਆਂ ਵੀਡੀਓ ਵੀ ਥੋੜ੍ਹੀ ਥੋੜ੍ਹੀ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਜੇ ਉਹਨਾਂ ਨੇ ਕਾਪੀਰਾਈਟ ਦੀ ਪ੍ਰੋਬਲਮ ਦਿੱਤੀ ਤੇ ਫਿਰ ਮੈਂ ਨਹੀਂ ਦਿਖਾ ਸਕਦਾ। ਪਰ ਜਿਹੜੀਆਂ ਵੀ ਇਹ ਖਬਰਾਂ ਤੁਹਾਨੂੰ ਮੈਂ ਸੁਣਾਉਣਾ, ਇਹ ਸਾਰੀਆਂ ਸੱਚੀਆਂ ਹੁੰਦੀਆਂ। ਪਰ ਫਿਰ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਗੱਲ ਕਰਨ ਤੋਂ ਪਹਿਲਾਂ, ਇਹ ਗੱਲ ਜਿਹੜੀ ਹੈ ਮੈਂ ਸਿਰਫ ਤੁਹਾਡੇ ਨਾਲ ਕਰਦਾ। ਮੈਂ ਹੋਰ ਆਲੇ ਦੁਆਲੇ ਇੰਨੇ ਮੇਰੇ ਹੋਰ ਯਾਰ ਦੋਸਤ, ਮੈਂ ਕਿਸੇ ਨੂੰ ਪਤਾ ਨਹੀਂ ਲੱਗਣ ਦਿੰਦਾ ਕਿ ਮੈਂ ਕੀ ਗੱਲ ਕਰ ਰਿਹਾ। ਕਦੇ ਵੀ ਮੈਂ ਉਹਨਾਂ ਦੇ ਨਾਲ ਆਪਣੀ ਇੱਦਾਂ ਦੀ ਗੱਲ ਨਹੀਂ ਕਰਦਾ। ਸਿਰਫ ਤੁਹਾਡੇ ਨਾਲ ਹੀ ਗੱਲ ਕੀਤੀ ਤੇ ਤੁਸੀਂ ਆਪਣੇ ਕੋਲੋਂ ਗੱਲ ਰੱਖਣੀ ਹੈ, ਕਿਉਂਕਿ ਜੇ ਤੁਸੀਂ ਗੱਲ ਕਿਤੇ ਅੱਗੇ ਕਰ ਦਿੱਤੀ ਤੇ ਫਿਰ ਜਿਹੜੀ ਮੈਂ ਗੱਲ ਤੁਹਾਨੂੰ ਪਹਿਲਾਂ ਕਹੀ ਸੀ, ਗੱਲ ਕੀਤਿਆਂ ਦੂਰ ਜਾਂਦੀ ਹੈ। ਸੋ ਗੱਲ ਕੀਤਿਆਂ ਦੂਰ ਜਾਂਦੀ ਹੈ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।